ਔਰ ਮੈਂ ਬੀਇੰਗ ਅ ਸਰਪੰਚ ਔਰ ਸਾਰੀ ਪੰਚਾਇਤ ਵੀ ਇਹਨਾਂ ਨੂੰ ਐਪਰੀਸ਼ੀਏਟ ਕਰਦੀ ਆ ਕਿ ਅੱਗੇ ਤੋਂ ਵੀ ਜੇ ਇਹਨਾਂ ਨੂੰ ਵੀ ਸਾਡੀ ਕੋਈ ਜ਼ਰੂਰਤ ਹੋਊਗੀ, ਅਸੀਂ ਇਹਨਾਂ ਦੇ ਵੀ ਨਾਲ ਹੈਗੇ ਆ, ਹਮੇਸ਼ਾ ਰਵਾਂਗੇ। ਤੇ ਪਲੀਜ਼ ਹੁਣ ਤੁਸੀਂ ਆਰਾਮ ਨਾਲ ਬੈਠੋ, ਤੁਹਾਨੂੰ ਸਾਰਿਆਂ ਨੂੰ ਹੀ ਸਵੈਟਰ, ਕੋਟੀਆਂ ਦਿੱਤੇ ਜਾਣਗੇ। ਧੰਨਵਾਦ।
ਸੋ ਬੱਲੋ, ਅੱਜ ਪਿੰਡ ਵਡਾਲਾ ਦੇ ਵਿੱਚ ਨਾ ਡੇਰਾ ਰੰਧਾਵਾ ਪਾਤਸ਼ਾਹੀ ਟਰੱਸਟ ਵੱਲੋਂ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਾ ਵੀ ਕੋਟੀਆਂ, ਸਵਾਟਰ ਤੇ ਕੰਬਲ ਤੇ ਨਾਲ ਨਾਲ ਨਾ ਰਾਸ਼ਨ ਲੋੜਵੰਦ ਪਰਿਵਾਰਾਂ ਨੂੰ ਵੰਡਿਆ ਗਿਆ। ਤੇ ਇਹ ਵਡਾਲਾ ਜਿਹੜਾ ਹੈਗਾ ਵਾ, ਇਹੋ ਜਲੰਧਰ ਦੇ ਵਿੱਚ ਬੂਟਾ ਮੰਡੀ ਦੇ ਲਾਗੇ ਨਕੋਦਰ ਰੋਡ ਦੇ ਉੱਪਰ ਸਥਿਤ ਆ।
ਬੁੱਧੂ ਰਾਮ, ਰਾਣੀ।
ਤੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਨਾ ਵੀ ਇਹ ਡੇਰਾ ਕਿਸੇ ਜਾਣੀ ਕਿ ਰਾਜਨੀਤਿਕ ਮਾਮਲਿਆਂ ਤੋਂ ਔਰ ਕਿਸੇ ਧਾਰਮਿਕ ਮੁੱਦਿਆਂ ਤੋਂ ਉੱਪਰ ਉੱਠ ਕੇ ਜਾਣੀ ਕਿ ਮਾਨਵਤਾ ਦਾ ਜਿਹੜਾ ਉਹ ਕੰਮ ਕਰਦਾ ਵਾ। ਤੇ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਵੱਡੇ ਪੱਧਰ ਦੇ ਵਿੱਚ ਸੰਗਤਾਂ ਦੀ ਸੇਵਾ ਕੀਤੀ ਆ।
ਸੱਤਿਆ ਭੋਲਾ।
ਤੇ ਠੰਡ ਦੇ ਵਿੱਚ ਜਿਹੜੇ ਇਹ ਗਰਮ ਜਾਣੀ ਕਿ ਪਹਿਨਣ ਵਾਲੇ ਜਿਹੜੇ ਆ, ਤਕਰੀਬਨ ਸਵਾਟਰ, ਕੋਟੀਆਂ ਤੇ ਕੰਬਲ, ਇਹ ਵੀ ਜਾਣੀ ਕਿ ਬਹੁਤ ਲੋੜ ਰਹਿੰਦੀ ਕਈ ਵਾਰੀ।
ਮਨਜੀਤ।
ਤੇ ਡੇਰੇ ਵਾਲਿਆਂ ਨੂੰ ਬਹੁਤ ਬਹੁਤ ਧੰਨਵਾਦ ਆ, ਜਿਹੜਾ ਮਾਨਵਤਾ ਦੇ ਲਈ ਇੰਨਾ ਇਹ ਉਪਰਾਲਾ ਕਰ ਰਹੇ ਆ। ਤੇ ਮੈਂ ਦੱਸਣਾ ਚਾਹੁੰਦਾ ਵਾਂ ਵੀ ਆਪਣੇ ਨਾ ਦੋਨੇ ਪੰਚਾਇਤਾਂ, ਇੱਕ ਪੁਰਾਣੀ ਪੰਚਾਇਤ ਤੇ ਇੱਕ ਨਵੀਂ ਪੰਚਾਇਤ ਉੱਥੇ ਹਾਜ਼ਰ ਸੀ।
ਸੁਰਿੰਦਰਪਾਲ, ਜੋਗਿੰਦਰੋ।
ਤੇ ਸਾਡੇ ਜਿਹੜੇ ਨਵੇਂ ਸਰਪੰਚ ਬਣੇ ਆ ਬੀਬੀ ਸੁਨੀਤਾ ਜੀ, ਉਹਨਾਂ ਨੇ ਸਾਰਿਆਂ ਨੂੰ ਇਹ ਜਾਣੀ ਕਿ ਸਮਾਨ ਵੰਡਿਆ। ਨਾਲ ਬੱਬੂ ਭਾਜੀ ਆ, ਨਾਲ ਸਾਡੇ ਪੁਰਾਣੇ ਸਰਪੰਚ ਸਾਹਿਬ ਅੰਬੀ ਭਾਜੀ ਵੀ ਉੱਥੇ ਆਏ ਹੋਏ ਸੀਗੇ। ਤੇ ਮੈਂ ਇਹ ਦੱਸਣਾ ਚਾਹੁੰਦਾ ਵਾਂ ਵੀ ਜਦੋਂ ਨਾ ਡੇਰੇ ਵਾਲੇ ਨਹੀਂ ਸੀ ਪਿੰਡ ਦੇ ਵਿੱਚ, ਤੇ ਉਦੋਂ ਤਕਰੀਬਨ ਨਾ ਕੋਈ ਉਧਰ ਨੂੰ ਲੰਘਦਾ ਵੀ ਨਹੀਂ ਸੀਗਾ।
ਸੁਰਿੰਦਰਪਾਲ। ਬ੍ਰਿਸ਼ਭਾਨ।
ਉਸ
ਦਿਸ਼ੇ ਦਾ ਭਰਾ।
ਏਰੀਏ ਵੱਲ ਨੂੰ ਨਾ ਕੋਈ ਜਾਂਦਾ ਆਉਂਦਾ ਵੀ ਨਹੀਂ ਸੀਗਾ। ਵੀ ਬਹੁਤ ਬਹੁਤ ਵੱਡੀ ਇੱਕ ਵੀ ਸਤਿਗੁਰਾਂ ਦੀ ਕਿਰਪਾ ਆ ਵੀ ਇਹ ਡੇਰਾ ਬਣ ਗਿਆ।
ਆ ਜਾਓ।
ਤੇ ਡੇਰੇ ਤੋਂ ਬਾਅਦ ਵਿੱਚ ਇੱਥੇ ਜਾਣੀ ਕਿ ਰਹਿਣ ਲੱਗ ਪਏ। ਤੇ ਹੁਣ ਸੁੱਖ ਨਾਲ ਤਕਰੀਬਨ ਕਾਫੀ ਜਿਹੜੀ ਸੰਗਤ ਆ, ਕਾਫੀ ਲੋਕੀ ਰਹਿਣ ਵਾਲੇ ਜਿਹੜੇ ਆ, ਉਹ ਸਵੇਰੇ ਸਵੇਰੇ ਜਾਣੀ ਕਿ ਸੈਰ ਕਰਨ ਦੇ ਲਈ ਉਧਰੋਂ ਆਉਂਦੇ ਆ। ਹੁਣ ਜਿਹੜਾ ਸਾਡਾ ਵਡਾਲਾ ਆ, ਤਕਰੀਬਨ ਗ੍ਰੀਨ ਬੈਲਟ ਬਣੀ ਆ۔ ਸਵੇਰੇ ਸਵੇਰੇ ਤਕਰੀਬਨ ਨਾ ਕਾਫੀ ਕਾਫੀ ਜਿਹੜੇ ਆਪਣੀ ਸਿਹਤ ਦਾ ਖਿਆਲ ਰੱਖਦੇ, ਉਹ ਸਵੇਰੇ ਸਵੇਰੇ ਕਾਫੀ ਘੁੰਮਣ ਆਉਂਦੇ ਆ। ਤੇ ਤਕਰੀਬਨ ਬਹੁਤ ਬਹੁਤ ਧੰਨਵਾਦ ਆ। ਇੱਕ ਮੈਂ ਹੋਰ ਗੱਲ ਦੱਸਣੀ ਚਾਹਾਂਗਾ ਕਿ ਡੇਰੇ ਵਾਲਿਆਂ ਨੇ ਨਾ ਤੇ ਆਪਣੇ ਪਿੰਡ ਦੇ ਵਿੱਚ ਬਈ ਉਹ ਜਿੱਦਾਂ ਨਾ ਬਈ ਕਿਸੇ ਦੇ ਘਰੇ, ਵਾਹਿਗੁਰੂ ਮਿਹਰ ਕਰੇ, ਬਈ ਜੇ ਕਿਸੇ ਦੇ ਘਰੇ ਕੋਈ ਮੌਤ ਹੋ ਜਾਂਦੀ ਆ ਤੇ ਉਹ ਬਾਡੀ ਨੂੰ ਫਰਿੱਜ ਦੇ ਵਿੱਚ ਰੱਖਣ ਲਈ ਇਹਨਾਂ ਨੇ ਫਰਿੱਜਾਂ ਵੀ ਰੱਖੀਆਂ ਹੋਈਆਂ ਵਾ। ਤੇ ਫਰੀਜ਼ਰ ਦੇ ਲਈ ਵੀ ਇੱਕ ਖਾਸ ਕਮਰਾ ਬਣਾਇਆ ਹੋਇਆ ਵਾ ਤੇ ਉੱਥੇ ਨਗਰ ਦੇ ਤੇ ਜਾਂ ਪਿੰਡ ਦੇ ਕੋਈ ਵੀ ਆਣ ਕੇ ਉੱਥੇ ਬਾਡੀ ਰੱਖ ਸਕਦਾ ਵਾ। ਤੇ ਜੇ ਕਿਸੇ ਨੇ ਕੋਈ ਮਸ਼ੀਨ ਘਰੇ ਲੈ ਕੇ ਜਾਣੀ ਆ ਤੇ ਉੱਥੇ ਘਰ ਲਿਜਾਣ ਨੂੰ ਵੀ ਯਾਨੀ ਕਿ ਉਹ ਮਸ਼ੀਨ ਇੱਕ ਇਹਨਾਂ ਨੇ ਰੱਖੀ ਹੋਈ ਆ। ਬਹੁਤ ਵੱਡਾ ਯਾਨੀ ਕਿ ਮਾਨਵਤਾ ਦੇ ਲਈ ਸਹਿਯੋਗ ਦਾ ਕੰਮ ਕਰ ਰਹੇ ਆ। ਸਤਿਗੁਰੂ ਮਿਹਰ ਕਰਨ ਵੀ ਐਦਾਂ ਦੀ ਸੋਚ ਵਾਲੇ ਨਾ ਬੰਦੇ ਜਿਹੜੇ ਆ, ਉਹ ਹੋਣੇ ਚਾਹੀਦੇ ਆ, ਜ਼ਰੂਰ ਜ਼ਰੂਰ ਹੋਣੇ ਚਾਹੀਦੇ ਆ। ਵੀ ਉਹਦੇ ਨਾਲ ਵੀ ਆਹ ਚਾਹ ਦਾ ਲੰਗਰ ਵੀ ਲਾਇਆ, ਦੇਖਿਓ, ਚਾਹ ਦਾ ਵੀ ਲੰਗਰ ਲਾਇਆ ਸਾਰਿਆਂ ਨੂੰ, ਠੰਡ ਦੇ ਵਿੱਚ ਚਾਹ ਵੀ ਛਕਾਈ। ਤੇ ਇਹ ਸਾਰੇ ਹੀ ਡੇਰੇ ਦੇ ਜਿਹੜੇ ਮੈਂਬਰ ਆ, ਵੀ ਡੇਰੇ ਦੇ ਜਿਹੜੇ ਕਰਤਾ, ਵੀ ਯਾਨੀ ਕਿ ਹਰੇਕ ਬੰਦਾ ਆਪਣੀ ਆਪਣੀ ਡਿਊਟੀ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਸਮਝਦਾ ਵੀ ਆ ਤੇ ਕਰਦਾ ਵੀ ਆ। ਸਤਿਗੁਰਾਂ ਦੀ ਬਹੁਤ ਵੱਡੀ ਕਿਰਪਾ ਆ। ਇਹ ਨਗਰ ਦੇ, ਸਾਡੇ ਨਗਰ ਦੇ ਨਿਵਾਸੀ ਆ ਸਾਰੇ ਬੈਠੇ ਹੋਏ, ਤੇ ਤਕਰੀਬਨ ਬਹੁਤ ਸੋਹਣੇ ਤਰੀਕੇ ਦੇ ਨਾਲ ਸਾਰਿਆਂ ਨੇ ਨਾ ਉੱਥੇ ਵੀ ਯਾਨੀ ਕਿ ਸ਼ਿਰਕਤ ਕੀਤੀ। ਤੇ ਇਹ ਡੇਰੇ ਵਾਲੇ ਆ ਤਕਰੀਬਨ ਸਾਰੇ।
ਮੈਂ ਤੁਹਾਨੂੰ ਦੱਸੀ ਜਾਣਾ ਜਿਹੜਾ ਦੁਬਾਰਾ ਦੁਬਾਰਾ ਵਾਲਾ ਹੋਇਆ।
ਦੁਬਾਰਾ ਦੁਬਾਰਾ ਹੋ ਗਈ ਆ।
ਆਹ ਦੁਬਾਰਾ ਦਾ ਵਿੱਚੋਂ ਹੋ ਗਿਆ, ਇਹਦੇ ਵਿੱਚੋਂ ਵੀ ਕਾਫੀ ਹੋਏ, ਇਹਦੇ ਵਿੱਚੋਂ ਵੀ ਕਾਫੀ ਹੋਏ ਆ। ਕੋਈ ਗੱਲ ਨਹੀਂ, ਉਹ ਦੱਸ ਦੇਣਾ ਮੈਂ ਤੁਹਾਨੂੰ।
ਚਲੋ, ਰਾਣੀ ਹੋ ਗਿਆ, ਜੈਲ ਹੋ ਗਿਆ।
ਇੱਧਰ ਭੂਆ ਦਾ ਹੋ ਗਿਆ, ਇੱਧਰ ਮਾਤਾ ਦਾ।
ਮਾਤਾ ਦਾ ਕੀ ਨਾਂ? ਹੈਂ? ਮਹਿੰਦਰ ਕੌਰ ਪਿੱਛੇ ਦਾ ਜੀ।
ਔਰ ਮੈਂ ਬੀਇੰਗ ਅ ਸਰਪੰਚ ਔਰ ਸਾਰੀ ਪੰਚਾਇਤ ਵੀ ਇਹਨਾਂ ਨੂੰ ਐਪਰੀਸ਼ੀਏਟ ਕਰਦੀ ਆ ਕਿ ਅੱਗੇ ਤੋਂ ਵੀ ਜੇ ਇਹਨਾਂ ਨੂੰ ਵੀ ਸਾਡੀ ਕੋਈ ਜ਼ਰੂਰਤ ਹੋਊਗੀ, ਅਸੀਂ ਇਹਨਾਂ ਦੇ ਵੀ ਨਾਲ ਹੈਗੇ ਆ, ਹਮੇਸ਼ਾ ਰਵਾਂਗੇ। ਤੇ ਪਲੀਜ਼ ਹੁਣ ਤੁਸੀਂ ਆਰਾਮ ਨਾਲ ਬੈਠੋ, ਤੁਹਾਨੂੰ ਸਾਰਿਆਂ ਨੂੰ ਹੀ ਸਵੈਟਰ, ਕੋਟੀਆਂ ਦਿੱਤੇ ਜਾਣਗੇ। ਧੰਨਵਾਦ।
ਸੋ ਮੱਲੋ ਡੇਰੇ ਵਾਲਿਆਂ ਨੇ ਨਾ ਵੀ ਇੱਥੇ ਹੀ ਬੰਦ ਨਹੀਂ ਹੋਇਆ, ਵੀ ਯਾਨੀ ਕਿ ਇੰਨਾ ਹੀ ਕੰਮ ਨਹੀਂ ਵੀ ਗਰਮ ਕੱਪੜੇ ਦੇਣੇ ਜਾਂ ਰਾਸ਼ਨ ਦੇਣਾ ਤੇ ਜਾਂ ਆਵੇ ਦੁੱਖ ਵੇਲੇ ਬਾਡੀ ਜਿਹੜੀ ਸਾਂਭਣੀ। ਇੱਥੇ ਤੱਕ ਨਹੀਂ ਵੀ ਯਾਨੀ ਕਿ ਮੈਡੀਕਲ ਕੈਂਪ ਜਿਹੜਾ ਲਾਉਂਦੇ ਨਾ, ਉਹ ਵੀ ਬਹੁਤ ਸੋਹਣੇ ਤਰੀਕੇ ਦੇ ਨਾਲ, ਵਧੀਆ ਤਰੀਕੇ ਦੇ ਨਾਲ ਯਾਨੀ ਕਿ ਕੰਮ ਕਰਦੇ ਆ। ਉਹਦੇ ਵਿੱਚ ਸਾਰੇ ਟੈਸਟ ਵੀ ਕਰਨੇ ਤਕਰੀਬਨ ਤੇ ਨਾਲ ਉਹਦੇ ਨਾ ਦਵਾਈਆਂ ਵੀ ਦੇਣੀਆਂ। ਵੀ ਦਵਾਈਆਂ ਕਾਫੀ ਦੇਰ ਦੇਰ ਤੋਂ ਯਾਨੀ ਕਿ ਇਹੋ ਜਿਹੜਾ ਆ ਮੈਡੀਕਲ ਕੈਂਪ ਦਾ ਚੱਲ ਰਿਹਾ। 25 ਸਾਲ ਹੋ ਚੱਲੇ ਤਕਰੀਬਨ ਇਹਨਾਂ ਨੂੰ ਮਾਨਵਤਾ ਦੀ ਸੇਵਾ ਕਰਦਿਆਂ ਨੂੰ। ਸਤਿਗੁਰੂ ਮਿਹਰ ਕਰਨ ਵੀ ਇੱਦਾਂ ਦੀ ਸੋਚ ਵਾਲੇ ਬੰਦੇ ਜਿਹੜੇ ਨਾ ਹੋਣੇ ਚਾਹੀਦੇ। ਇਹ ਸਾਡੇ ਬਿੱਟੂ ਭਾਜੀ ਆ।
ਅੱਜ ਡੇਰਾ ਰੰਧਾਵਾ ਪਾਤਸ਼ਾਹੀ ਟਰੱਸਟ ਵੱਲੋਂ ਪਿੰਡ ਵਡਾਲੇ ਦੇ ਸੰਗਤਾਂ ਨੂੰ ਅਤੇ ਆਲੇ ਦੁਆਲੇ ਦੇ ਨਗਰਾਂ ਦੀ ਸੰਗਤਾਂ ਨੂੰ ਕੋਟੀਆਂ, ਸਵੈਟਰ ਔਰ ਰਾਸ਼ਨ ਮੁਹੱਈਆ ਕਰਾਇਆ ਗਿਆ। ਅਸੀਂ ਇਹਨਾਂ ਟਰੱਸਟ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਇਹਨਾਂ ਦੇ ਰਿਣੀ ਹਾਂ। ਇਹ ਹਰ ਸਾਲ ਤੋਂ ਲਗਾਤਾਰ ਗਰੀਬ ਪਰਿਵਾਰਾਂ ਨੂੰ ਰਾਸ਼ਨ ਮੁਹੱਈਆ ਕਰਾਉਂਦੇ ਆ ਔਰ ਗਰੀਬ ਪਰਿਵਾਰਾਂ ਨੂੰ ਜੋ ਵੀ ਹੁੰਦੇ, ਕੋਟੀਆਂ ਨੂੰ ਜਿਹਨੂੰ ਚਾਹੀਦੀਆਂ, ਸਵੈਟਰ ਚਾਹੀਦਾ, ਉਹਨਾਂ ਨੂੰ ਮੁਹੱਈਆ ਕਰਾਉਂਦੇ ਆ। ਕਰੋਨਾ ਕਾਲ ਦੇ ਵਿੱਚ ਵੀ ਇਹਨਾਂ ਨੇ ਬਹੁਤ ਰਾਸ਼ਨ ਵੰਡਿਆ ਸੀ। ਸਾਡੀ ਪੰਚਾਇਤ, ਗ੍ਰਾਮ ਪੰਚਾਇਤ ਵਡਾਲਾ ਇਹਨਾਂ ਦੀ ਰਿਣੀ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਸਾਡੇ ਨਵੀਂ ਬਣੀ ਜੋ ਪੰਚਾਇਤ ਆ, ਤੇ ਸਾਡੇ ਸਰਪੰਚ ਸਾਹਿਬ ਸੰਗੀਤਾ ਜੀ ਔਰ ਬੱਬੂ ਭਾਜੀ ਹੁਣੀ, ਸਾਡੇ ਜਿੰਨੇ ਵੀ ਇਹਦੇ ਨਾਲ ਟੀਮ ਆਈ ਸਾਡੀ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਇੱਥੇ ਆਇਆਂ ਤੇ। ਸਾਰਿਆਂ ਨੂੰ ਜੀ ਆਇਆਂ ਨੂੰ। ਅਗਰ ਕੋਈ ਬੰਦਾ ਕੋਈ ਕੋਟੀ ਸਵੈਟਰ ਕੋਈ ਰਹਿ ਗਿਆ ਹੋਵੇ, ਫਿਕਰ ਨਹੀਂ ਕਰਨਾ, ਸਾਰਾ ਸਮਾਨ ਸਾਡੇ ਕੋਲ ਪਿਆ ਆ, ਤਾਂ ਸਭ ਨੂੰ ਦੇ ਕੇ ਤੋਰਾਂਗੇ ਅਸੀਂ। ਸਾਰਿਆਂ ਦਾ ਧੰਨਵਾਦ, ਜੀ ਆਇਆਂ ਨੂੰ ਇੱਥੇ ਆਇਆਂ ਦੇ।
ਸੋ ਮੱਲੋ, ਅੱਜ ਆਪਾਂ ਸਾਰੇ ਜਿਹੜੇ ਪਿੰਡ ਵਡਾਲੇ ਦੇ ਵਿੱਚ ਆ, ਵਡਾਲੇ ਪਿੰਡ ਦੇ ਵਿੱਚ ਡੇਰਾ ਵਾ ਤੇ ਡੇਰੇ ਦਾ ਨਾਂ ਹੈਗਾ ਆ ਡੇਰਾ ਰੰਧਾਵਾ ਪਾਤਸ਼ਾਹੀ ਟਰੱਸਟ। ਤੇ ਜਿਹੜੇ ਹਰੇਕ ਸਾਲ ਨਾ ਵੀ ਯਾਨੀ ਕਿ ਇਹਨਾਂ ਦਿਨਾਂ ਦੇ ਵਿੱਚ ਕੋਟੀਆਂ, ਸਵਾਟਰ ਤੇ ਰਾਸ਼ਨ ਜਿਹੜਾ ਨਾ ਵੀ ਲੋੜਵੰਦ ਪਰਿਵਾਰਾਂ ਨੂੰ ਵੰਡਦੇ ਆ। ਤੇ ਅੱਜ ਬਹੁਤ ਖੁਸ਼ੀ ਦੀ ਗੱਲ ਆ ਕਿ ਸਾਰੇ ਹੀ ਡੇਰੇ ਦੇ ਮੈਂਬਰ ਵੀ ਇਕੱਠੇ ਹੋਏ ਨੇ ਤੇ ਨਾਲ ਨਾਲ ਨਵੀਂ ਪੰਚਾਇਤ ਜਿਹੜੀ ਬਣੀ ਆ ਉਹ ਵੀ ਆਈ ਹੋਈ ਆ ਤੇ ਨਾਲ ਨਾਲ ਜਿਹੜੇ ਪੁਰਾਣੀ ਪੰਚਾਇਤ ਦੇ ਮੈਂਬਰ ਆ ਉਹ ਵੀ ਆਏ ਹੋਏ ਆ। ਵੀ ਇਹਦਾ ਨਾ ਇੱਕ ਬਹੁਤ ਵੱਡਾ ਮਿਸਾਲ ਮਿਲਦੀ ਆ ਬਈ ਸਾਰੇ ਜਣੇ ਨਾ ਇੱਕ ਰਾਜਨੀਤੀ ਤੋਂ ਉੱਪਰ ਉੱਠ ਕੇ ਇਹ ਕੰਮ ਕਰਦੇ ਆ। ਤੇ ਸਾਡੇ ਡੇਰੇ ਦੇ ਇੰਚਾਰਜ ਬਿੱਟੂ ਭਾਜੀ ਵੀ ਇਹ ਹਰੇਕ ਸਾਲ ਸੇਵਾ ਕਰਦੇ ਨੇ ਤੇ ਇਹ ਸਾਡੇ ਪੁਰਾਣੇ ਸਰਪੰਚ ਸਾਹਿਬ ਪਹਿਲਾਂ ਦੇ ਤੇ ਇਹ ਸਾਡੇ ਨਵੇਂ ਸਰਪੰਚ ਸਾਹਿਬ ਤੇ ਨਾਲ ਆਪਣੇ ਬੱਬੂ ਭਾਜੀ। ਤੇ ਮੈਂ ਹੁਣ ਬੇਨਤੀ ਕਰੂੰਗਾ ਵੀ ਬੱਬੂ ਭਾਜੀ ਕੁਛ ਕਹਿਣਗੇ ਜਾਂ ਸਰਪੰਚ ਸਾਹਿਬ ਬੋਲਣਗੇ?
ਮੈਂ ਕਹਿ ਲਿਆ ਜਾਂ ਅਸ਼ਵਨੀ ਕੁਮਾਰ ਬੱਬੂ ਜੀ ਨੇ ਕਹਿ ਲਿਆ, ਇੱਕ ਗੱਲ ਹੀ ਹੈਗੀ ਆ। ਹਾਂਜੀ, ਤੇ ਮੈਂ ਬਸ ਇਹੀ ਕਹੂੰਗੀ ਕਿ ਜਿਹੜੇ ਆਪਣੇ ਡੇਰਾ ਰੰਧਾਵਾ ਟਰਸਟ ਹੈ, ਇਹ ਅਸੀਂ ਵੀ ਇਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ ਕਿ ਇਹ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ ਸਮਾਜ ਲਈ। ਔਰ ਸਭ ਤੋਂ ਵਧੀਆ ਗੱਲ ਇਹੀ ਲੱਗੀ ਆ ਜਿਹੜੀ ਹੁਣੇ ਹੀ ਭਾਜੀ ਨੇ ਕਹੀ ਆ ਕਿ ਇੱਥੇ ਪੁਰਾਣੀ ਪੰਚਾਇਤ ਵੀ ਹਾਜ਼ਰ ਹੈ ਔਰ ਇੱਥੇ ਨਵੀਂ ਪੰਚਾਇਤ ਵੀ ਹਾਜ਼ਰ ਹੈ। ਔਰ ਇਹ ਇੱਕ ਬਹੁਤ ਹੀ ਵੱਡੀ ਐਗਜ਼ਾਮਪਲ ਹੈ ਕਿ ਪਿੰਡ ਦਾ ਕੋਈ ਵੀ ਅੱਛਾ ਕੰਮ ਕਰਨਾ ਹੋਵੇ, ਜ਼ਰੂਰੀ ਨਹੀਂ ਆ ਕਿ ਤੁਸੀਂ ਹਮੇਸ਼ਾ ਰਾਜਨੀਤੀ ਸੋਚ ਨਾਲ ਚੱਲੋ। ਇਹ ਇੱਕ ਬਹੁਤ ਇਹਨਾਂ ਨੇ ਅੱਛੀ ਐਗਜ਼ਾਮਪਲ ਸੈੱਟ ਕੀਤੀ ਹੈ ਕਿ ਸਮਾਜ ਦੇ ਵਧੀਆ ਕੰਮ, ਅੱਛੇ ਕੰਮ ਹਮੇਸ਼ਾ ਭਾਈਚਾਰੇ ਨਾਲ ਹੁੰਦੇ ਨੇ। ਔਰ ਸਾਡੇ ਜਿਹੜੇ ਸਾਬਕਾ ਸਰਪੰਚ ਅੰਬੀ ਭਾਜੀ ਨੇ, ਔਰ ਇਹਨਾਂ ਨੇ ਵੀ ਪਿੰਡ ਨੂੰ ਆਪਣਾ ਸਮਾਂ ਦਿੱਤਾ ਹੈ ਔਰ ਇਸ ਵਾਰ ਸਾਨੂੰ ਪਿੰਡ ਨੇ ਮੌਕਾ ਦਿੱਤਾ ਹੈ ਔਰ ਅਸੀਂ ਵੀ ਜਿੰਨਾ ਸਾਡੇ ਵੱਲੋਂ ਹੋ ਸਕਿਆ ਉਨੇ ਹੀ ਅਸੀਂ ਅੱਛੇ ਕੰਮ ਕਰਾਂਗੇ। ਧੰਨਵਾਦ।
ਮੈਂ ਅਸ਼ਵਨੀ ਕੁਮਾਰ ਬੱਬੂ, ਡੇਰਾ ਰੰਧਾਵਾ ਪਾਤਸ਼ਾਹੀ ਟਰਸਟ ਦਾ ਅਸੀਂ ਬਹੁਤ ਰਿਣੀ ਹਾਂ, ਦਿਲ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਡੇਰਾ ਵੀ ਹਰ ਸਮੇਂ ਬਿਨਾਂ ਰਾਜਨੀਤੀ ਤੋਂ, ਬਿਨਾਂ ਧਰਮ ਤੋਂ, ਬਿਨਾਂ ਕਿਸੇ ਜਾਤੀ ਪਾਤ ਤੋਂ ਡੇਰਾ ਹਮੇਸ਼ਾ ਹੀ ਇਹ ਲੋਕਾਂ ਦੇ ਸਮਾਜ ਸੇਵਾ ਦੇ ਕੰਮ ਕਰਦੇ ਆਏ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਨੇ। ਅਸੀਂ ਇਹਨਾਂ ਨੂੰ ਨਵੇਂ ਸਾਲ ਦੀਆਂ ਕਮੇਟੀ ਨੂੰ ਵਧਾਈਆਂ ਵੀ ਦਿੰਦੇ ਹਾਂ ਤੇ ਹਰ ਸਾਲ ਜਨਵਰੀ ਦੇ ਵਿੱਚ ਉਹ ਲੋੜਵੰਦਾਂ ਨੂੰ ਸਵੈਟਰ, ਰਾਸ਼ਨ, ਕੋਟੀਆਂ ਮੁਹੱਈਆ ਕਰਵਾਉਂਦੇ ਨੇ, ਜੋ ਕਿ ਬਹੁਤ ਹੀ ਅੱਛਾ ਉਪਰਾਲਾ ਆ। ਤੇ ਅਸੀਂ ਪੂਰੀ ਪੰਚਾਇਤ ਇਹਨਾਂ ਦਾ ਧੰਨਵਾਦ ਕਰਦੇ ਨੇ, ਇਹਨਾਂ ਨੇ ਸਾਨੂੰ ਇਸ ਸ਼ੁਭ ਮੌਕੇ ਤੇ ਬੁਲਾਇਆ ਆ। ਤੇ ਅਸੀਂ ਡੇਰਾ ਪਾਤਸ਼ਾਹੀ ਟਰਸਟ ਹਮੇਸ਼ਾ ਇਹਨਾਂ ਦੇ ਰਿਣੀ ਆ ਤੇ ਹਮੇਸ਼ਾ ਇਹ ਚੜ੍ਹਦੀ ਕਲਾ 'ਚ ਰਹਿਣ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਨੇ, ਮੇਜਰ ਭਾਈ ਦਾ, ਬਿੱਟੂ ਭਾਈ ਜੀ ਦਾ, ਅਸੀਂ ਦਿਲ ਦੀ ਗਹਿਰਾਈਆਂ ਤੋਂ ਜੀ
ਬਾਕੀ ਧੰਨਵਾਦ। ਵਾਹਿਗੁਰੂ ਮਿਹਰ ਕਰਨ ਬਈ ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ੀਆਂ ਮਾਣੋ ਜੀ। ਨਵੇਂ ਸਾਲ ਦੀਆਂ ਔਰ ਲੋਹੜੀ ਦੀਆਂ ਆਪ ਸਭ ਨੂੰ ਬਹੁਤ ਬਹੁਤ ਵਧਾਈਆਂ।